ਸਟਾਰਟ। ਹਾਂਜੀ, ਆਪਾਂ ਤੁਹਾਡੇ ਲਈ ਲੈ ਕੇ ਆ ਗਏ ਹਾਂ ਜੀ ਨਵੀਂ ਅਪਡੇਟ, ਨਵੇਂ ਸੂਟ Ramtex ਦੇ ਵਿੱਚ ਨੇਗੇ। ਬਹੁਤ ਹੀ ਸੋਹਣੀ ਤੇ ਫਾਈਨ ਕੁਆਲਿਟੀ ਹੈਗੀ। ਪ੍ਰਿੰਟਡ ਜਿਹੜਾ ਸੂਟ ਆ, ਬਕਾਇਦਾ ਜਿਹੜੀ ਇਹਦੀ ਮੋਹਰ ਆਪਣੀ Ramtex ਦੀ ਲੱਗੀ ਹੋਈ ਆ, ਕੋਈ ਵੀ ਡੁਪਲੀਕੇਸੀ ਨਹੀਂ, ਓਰੀਜਨਲ ਪੀਸ ਹੈਗਾ ਆਪਣਾ। ਨੇੜੇ ਕਰਕੇ ਦਿਖਾਓ, ਬਹੁਤ ਸੋਹਣਾ ਇਹਦੇ ਉੱਤੇ ਹੈਂਡ ਦਾ ਕੰਮ ਕੀਤਾ ਗਿਆ, ਸਿੱਪੀ ਦਾ, ਤੇ ਦੇਖੋ ਧਾਗੇ ਦੀ ਗੱਠ ਵਰਕ ਜਿਹੜਾ ਇਹਦੇ ਉੱਤੇ ਹੋਇਆ ਹੋਇਆ। ਇਹ ਫਰੰਟ ਹੈ ਤੇ ਇਹਦੀ ਬਾਟਮ ਰਹਿਣ ਵਾਲੀ ਆ ਪਲੇਨ ਨਾਲ। ਦੇਖੋ ਬਹੁਤ ਸੋਹਣੇ ਤਰੀਕੇ ਨਾਲ ਜਿਹੜਾ ਸਾਰਾ ਵਰਕ ਆ ਪੂਰਾ ਹੋਇਆ ਹੋਇਆ, ਐ ਨਹੀਂ ਹੈਗਾ ਵੀ ਇਹਨੇ ਦਿੜ ਜਾਣਾਗਾ। ਤੇ ਨਾਲ ਇਹਦੇ ਪਲੱਸ ਹੈਗੇ ਆ ਚਨੌਨ ਦੇ ਦੁਪੱਟੇ। ਜਿਹੜੀਆਂ ਬੀਬੀਆਂ ਮਾਈਆਂ ਸਾਡੀਆਂ ਸੂਟ ਪਿਓਰ ਦੇ ਸਿਲਕ ਦੇ ਨਹੀਂ ਪਾ ਸਕਦੀਆਂ ਤੇ ਗਰਮ ਸੂਟ ਭਾਲਦੀਆਂ ਨੇ ਤੇ ਹੋਣ ਵੀ ਪਾਰਟੀ ਵੀਅਰ, ਦੇਖੋ ਚਨੌਨ ਦਾ ਦੁਪੱਟਾ ਗਾ, ਬਹੁਤ ਪਿਆਰਾ ਤੇ ਬਹੁਤ ਹੀ ਸੋਹਣਾ ਜਿਹਾ ਇਹਦਾ ਕਲਰ ਰਹਿਣ ਵਾਲਾ। ਇੱਕ ਕਲਰ ਇਹਦੇ ਵਿੱਚ ਹੋਰ ਹੈਗਾ, ਕਲਰ ਤਾਂ ਇਹਦੇ ਚਾਰ ਹੁੰਦੇ ਆਗੇ, ਪਰ ਆਪਣੇ ਕੋਲ ਇੰਨਾ ਸਮਾਂ ਹੁੰਦਾ ਹੀ ਨਹੀਂ ਵੀ ਆਪਾਂ ਸਾਰੇ ਕਲਰ ਦਿਖਾ ਦਈਏ, ਉਦੋਂ ਨੂੰ ਸੇਲ ਹੋ ਜਾਂਦੇ ਆ ਜਦੋਂ ਨੂੰ ਆਪਣਾ ਵੀਡੀਓ ਬਣਾਉਣ ਦਾ ਟਾਈਮ ਲੱਗਦਾ। ਜਿਹੜੇ ਤੇ ਦੋ ਸ਼ੇਡ ਸੀ ਉਹ ਸੇਲ ਹੋ ਚੁੱਕੇ ਨੇ। ਦੇਖੋ ਸੋਹਣੇ ਸੋਹਣੇ ਦੁਪੱਟਿਆਂ ਦੇ ਨਾਲ, ਚਨੌਨ ਦੇ ਨਾਲ ਆਪਣੇ ਜਿਹੜੇ ਸੂਟ ਨੇ Ramtex ਦੇ ਉਹ ਆਪਣੇ ਕੋਲੇ ਆਏ ਹੋਏ ਨੇ। ਤੇ ਇਹਦੇ ਨਾਲ ਹੀ ਇੱਕ ਡਿਜ਼ਾਈਨਿੰਗ ਆਪਾਂ ਤੁਹਾਨੂੰ ਹੋਰ ਦਿਖਾਉਣੇ ਆ, ਉਹ ਵੀ Ramtex ਦੀ ਹੈਗੀ। ਦੇਖੋ ਨੇੜੇ ਕਰਕੇ ਇਹਦਾ ਜਿਹੜਾ ਵਰਕ ਆ ਉਹ ਦਿਖਾ ਦਿਓ ਸਾਰਾ, ਆਪਾਂ ਤੁਹਾਨੂੰ ਦਿਖਾਉਣੇ ਆ। ਪੂਰਾ ਸੋਹਣਾ ਜਿਹੜਾ ਇਹਦਾ ਕੱਪੜਾ ਗਾ, ਦੇਖੋ ਗਲੇ ਤੱਕ ਸਾਈਡ ਤੇ ਵੀ ਇਹਦਾ ਫਲਾਵਰ ਬਣਨਾ ਗਾ ਤੇ ਇਹ ਫਲਾਵਰ ਆ ਗਏ ਤੇ ਬਹੁਤ ਸੋਹਣਾ ਇਹਦਾ ਜਿਹੜਾ ਘੇਰਾ ਆ ਚੁੱਕਿਆ। ਤੇ ਸਟੱਫ ਦਾ ਤਾਂ ਤੁਸੀਂ ਟੈਨਸ਼ਨ ਹੀ ਨਾ ਲਿਆ ਕਰੋ ਸਟੱਫ ਦੀ ਤਾਂ। ਦੇਖੋ ਇਹਦੀ ਮੋਹਰ ਦਿਖਾ ਦਿਓ, Ramtex ਦੀ ਆ। ਕੋਈ ਵੀ ਆਪਾਂ Ramtex ਦਾ ਕੱਪੜਾ ਕਹਿ ਕੇ ਦੂਸਰਾ ਕੱਪੜਾ ਉਹ ਨਹੀਂ ਦਿਆਂਗੇ। ਇਹਦੇ ਨਾਲ ਵੀ ਬਹੁਤ ਪਿਆਰਾ ਜਿਹੜਾ ਦੁਪੱਟਾ ਬਣਿਆ ਹੋਇਆ, ਪਿਸਤਾ ਕਲਰ ਆ ਸੂਟ ਦਾ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਜਿਨ੍ਹਾਂ ਨੇ ਆਪਣੀਆਂ ਦਾਦੀਆਂ ਨੂੰ, ਮੰਮੀਆਂ ਨੂੰ ਗਿਫਟ ਦੇਣੇ ਹੋਣ। ਹਰਾ ਪਿਸਤਾ ਇਹਦਾ ਕਲਰ ਆ, ਚਨੌਨ ਦਾ ਦੁਪੱਟਾ ਗਾ। ਬਹੁਤ ਸੋਹਣੇ ਪਾਰਟੀ ਵੀਅਰ ਹੁਣ ਪਾਉਣ ਲਈ ਆਪਣੇ ਕੋਲ ਸੂਟ ਆ ਚੁੱਕੇ ਨੇ। ਲੋਹੜੀ 'ਚ ਹਜੇ ਦੋ ਦਿਨ ਬਾਕੀ ਨੇ, ਜੇਕਰ ਕਿਸੇ ਨੇ ਗਰਮ ਸੂਟ ਬਣਾਉਣਾ ਹੋਵੇ ਲੋਹੜੀ ਦੇ ਫੰਕਸ਼ਨ ਤੇ ਪਾਉਣ ਲਈ ਤਾਂ ਉਹ ਬਣਾ ਸਕਦੇ ਨੇਗੇ। ਇੱਕ ਆਪਣੇ ਕੋਲੇ ਵਰਕ ਦੇ ਵਿੱਚ ਹੋਰ ਚੀਜ਼ ਆਈ ਆ, ਇਹ ਵੀ Ramtex ਦਾ, ਇਹਦਾ ਪਸ਼ਮੀਨਾ ਲੱਗਿਆ ਹੋਇਆ Ramtex ਦਾ। ਦੇਖੋ ਬਿਲਕੁਲ ਬਰੀਕ ਵਰਕ ਆ। ਜਿੱਦਾਂ ਕਿ ਮੈਂ ਤੁਹਾਨੂੰ ਕਹਿੰਦੀ ਹਾਂ, ਦਾਦੀਆਂ ਨਾਨੀ ਨੂੰ ਕਿਸੇ ਨੇ ਗਿਫਟ ਕਰਨੇ ਹੋਣ ਲੋਹੜੀ ਤੇ ਤਾਂ ਤੁਸੀਂ ਇਹ ਕਰ ਸਕਦੇ ਹੋ। ਇਹਦੇ ਨਾਲ ਦੁਪੱਟਾ ਨਹੀਂ ਹੈਗਾ, ਤੁਸੀਂ ਵਾਈਟ ਦੁਪੱਟਾ ਲਾ ਸਕਦੇ ਹੋ, ਨਾਲ ਦੇ ਕਲਰ ਦਾ ਦੁਪੱਟਾ ਜੇ ਡਾਈ ਕਰਾਉਣਾ ਹੋਵੇ ਉਹ ਵੀ ਤੁਸੀਂ ਕਰਵਾ ਸਕਦੇ ਹੋਗੇ, ਤੇ ਜੇ ਸ਼ਾਲ ਲਾਉਣਾ ਤੁਸੀਂ ਉਹ ਵੀ ਲਾ ਸਕਦੇ ਹੋ। ਦੇਖੋ ਇਹਦੇ ਇਹ ਵਾਲੇ ਕਲਰ ਰਹਿਣ ਵਾਲੇ ਨੇਗੇ।
ਲਓ ਜੀ, ਮੈਂ ਤਾਂ ਕਿਹਾ ਸੀ ਇਕੱਲੇ ਗਰਮ ਸੂਟ ਹੀ ਦਿਖਾਉਣੇ ਆ, ਪਰ ਕਮਲ ਆਪਣੀ ਲੈ ਆਈ ਫੈਂਸੀ ਸੂਟ। ਲਓ ਜੀ, ਜੇਕਰ ਕਿਸੇ ਨੇ ਰਾਮਟੈਕਸ ਦਾ ਟਿਸ਼ੂ ਸ਼ਿਮਰ ਦਾ ਕੱਪੜਾ ਪਾਉਣਾ ਹੋਵੇ ਤਾਂ ਉਹ ਪਾ ਸਕਦੇ ਹੋ ਤੁਸੀਂ। ਦੇਖੋ, ਬਹੁਤ ਹੀ ਪਿਆਰਾ ਜਿਹਾ, ਫਰੰਟ ਤੋਂ ਦਿਖਾਓ ਘੇਰੇ ਤੋਂ ਇੱਥੋਂ ਤੱਕ। ਲਓ ਜੀ, ਸ਼ਿਮਰ ਟਿਸ਼ੂ ਆ ਗਿਆ, ਬਹੁਤ ਸੋਹਣਾ ਜਿਹੜਾ ਇਹਦੇ ਉੱਤੇ ਵਰਕ ਹੋਇਆ ਹੋਇਆ। ਵਰਕ ਦਿਖਾ ਦਿਓ ਨੇੜੇ ਤੋਂ, ਬਹੁਤ ਸੋਹਣਾ ਵਰਕ ਆ। ਤੇ ਬੈਕ ਦੇਖੋ, ਬੈਕ ਸ਼ਰਟ ਤੇ ਆਹ ਪ੍ਰਿੰਟਿੰਗ ਆਊਗੀ ਤੇ ਪਲੇਨ ਬਾਟਮ ਰਹਿਣ ਵਾਲੀ ਹੈ ਇਹਦੇ ਵਿੱਚ। ਬਹੁਤ ਹੀ ਪਿਆਰਾ ਜਿਹਾ ਇਹ ਸੂਟ ਆ। ਤੇ ਆਪਾਂ ਤੁਹਾਨੂੰ ਇਹਦਾ ਦੁਪੱਟਾ ਦਿਖਾਉਂਦੇ ਆ ਹੁਣ, ਕਿਉਂਕਿ ਥੋੜਾ ਤਿਲਕਦਾ ਨਾ ਇਹ ਕੱਪੜਾ, ਸੈੱਟ ਨਹੀਂ ਆ ਰਿਹਾ। ਲਓ ਜੀ, ਦੁਪੱਟੇ ਦੀਆਂ ਵੀ ਕਿਆ ਬਾਤਾਂ ਨੇ। ਇਹ ਤਾਂ ਸਦਾ ਬਹਾਰ ਆਈਟਮ ਹੈ, ਇਹਨੂੰ ਤੁਸੀਂ ਗਰਮੀ 'ਚ ਵੀ ਪਾ ਸਕਦੇ ਹੋ, ਸਰਦੀ 'ਚ ਵੀ ਪਾ ਸਕਦੇ ਹੋ। ਦੇਖੋ, ਢਾਈ ਮੀਟਰ ਦਾ ਫੁੱਲ ਜਿਹੜਾ ਦੁਪੱਟਾ ਰਹਿਣ ਵਾਲਾ, ਪ੍ਰਿੰਟਡ, ਪਿਸਤਾ ਜਿਹਾ ਕਲਰ ਆ ਗਿਆ, ਗ੍ਰੀਨ ਜਿਹਾ, ਗ੍ਰੇ ਕਲਰ ਆ ਗਿਆ, ਬਹੁਤ ਹੀ ਪਿਆਰਾ ਜਿਹਾ ਪਿੰਕ ਲਵੈਂਡਰ, ਬਲਕਿ ਸ਼ੇਡ ਪਿੰਕ ਲਵੈਂਡਰ ਜੀ ਇਹਦੀ ਮਿਕਸ ਜੀ ਟੋਨ ਆ ਗਈ। ਰਾਮਟੈਕਸ ਤੇ ਇਹ ਵਾਲਾ ਵੀ ਆਪਣਾ ਜਿਹੜਾ ਕੱਪੜਾ ਆਇਆ ਗਾ ਆਪਣੇ ਕੋਲੇ। ਇੱਕ ਡਿਜ਼ਾਈਨਿੰਗ ਆਪਾਂ ਤੁਹਾਨੂੰ ਹੋਰ ਦਿਖਾਉਂਦੇ ਆ, ਵੀਡੀਓ ਦੇ ਨਾਲ ਬਣੇ ਰਹੋ। ਲਓ ਜੀ, ਰਾਮਟੈਕਸ ਦੇ ਉੱਪਰ ਜਿਹੜੀ ਕਿ ਮਸਲੀਨ ਆ ਗਈ ਆ।
ਛੇ ਦਸ ਵੱਜ ਗਏ ਇੰਨੇ।
ਇੱਕ ਮਿੰਟ ਰੁਕ ਜਾ, ਹੁਣ ਬੰਦ ਕਰ ਲੈ ਇਹਨੂੰ ਰਿੰਗ ਨੂੰ। ਮਸਲੀਨ ਦੇ ਉੱਤੇ ਆ ਗਿਆ ਜੀ ਰਾਮਟੈਕਸ ਦੇ ਉੱਪਰ ਬਹੁਤ ਸੋਹਣਾ ਵਰਕ ਹੈ ਤੇ ਬਹੁਤ ਹੀ ਸੋਹਣੀ ਪ੍ਰਿੰਟਿੰਗ ਜਿਹੜੀ ਇਹਦੀ ਦਿੱਤੀ ਹੋਈ ਆ। ਪਲੇਨ ਬਾਟਮ ਰਹਿਣ ਵਾਲੀ ਆ ਤੇ ਨਾਲ ਇਹਦਾ ਸੋਹਣਾ ਦੁਪੱਟਾ ਦਿਖਾਉਂਦੇ ਆਪਾਂ ਤੁਹਾਨੂੰ। ਇਹ ਵੀ ਗਰਮੀ ਸਰਦੀ ਤੁਸੀਂ ਦੋਨੇ ਰੁੱਤਾਂ ਦੇ ਵਿੱਚ ਪਾ ਸਕਦੇ ਹੋ। ਵੇਟ ਦੋ ਮਿੰਟ। ਲਓ ਜੀ, ਬਹੁਤ ਸੋਹਣਾ ਢਾਈ ਮੀਟਰ ਦਾ ਜਿਹੜਾ ਦੁਪੱਟਾ ਗਾ ਤੇ ਇਹਦੇ ਆਪਾਂ ਤੁਹਾਨੂੰ ਕਲਰ ਦਿਖਾਉਣੇ ਜੀ ਫਟਾਫਟ। ਦੇਖੋ, ਕਲਰ ਦਿਖਾ ਦਿਓ ਨੇੜੇ ਕਰਕੇ। ਚਾਰ ਕਲਰ ਨੇ। ਜਿਹੜਾ ਵੀ ਸੂਟ ਚੰਗਾ ਲੱਗੇ ਸਕਰੀਨਸ਼ਾਟ ਲੈ ਕੇ ਰੇਟ ਪੁੱਛ ਸਕਦੇ ਹੋ ਤੇ ਆਰਡਰ ਕਰ ਸਕਦੇ ਹੋ ਜੀ। Bye bye.